ਬੰਦ ਜਥਾ ਵੱਲ ਪਰਬਤ ਸਿਧਾਏ, ਜਥੇ ਬੰਨ੍ਹ ਕੇ ਉੱਥੋਂ ਫਿਰ ਹੁਸ਼ਿਆਰ ਵਿੱਚ ਦੀ, ਦੁਆਬੇ ਵਿੱਚ ਦੀ, ਹੁਸ਼ਿਆਰਪੁਰ ਵਿੱਚ ਦੀ ਹੁੰਦੇ ਹੋਏ, ਦੁਆਬੇ ਦੇ ਵਿੱਚ ਦੀ ਹੁੰਦੇ ਹੋਏ ਤੇ ਅਨੰਦਪੁਰ ਸਾਹਿਬ ਪਹੁੰਚੇ ਨੇ ਪੁਆਧ ਦੀ ਧਰਤੀ ਤੇ। ਬੋਲੋ ਓਲੋ ਪਰਬਤ ਤਕਾਏ, ਬੇਲਿਆਂ ਦੇ ਵਿੱਚ ਦੀ, ਜੰਗਲਾਂ ਵਿੱਚ ਦੀ, ਓਹਲੇ ਓਹਲੇ ਹਾਕਮਾਂ ਦੀ ਨਜ਼ਰ ਤੋਂ ਬਚ ਕੇ ਉੱਪਰੋਂ ਊਨੇ ਸਾਹਿਬ ਵੰਨੀ ਦੀ ਬਲ ਕੇ ਪਹਾੜਾਂ ਵਿੱਚ ਅਨੰਦਪੁਰ ਸਾਹਿਬ ਆ ਗਏ ਨੇ ਸਿੰਘ। ਇਵ ਕਰ ਕੀਰਤਪੁਰ ਵੱਲ ਆਏ, ਇਸ ਤਰ੍ਹਾਂ ਕਰਕੇ ਕਹਿੰਦੇ ਕੀਰਤਪੁਰ ਸਾਹਿਬ ਵੱਲ ਆਏ ਨੇ। ਇਉਂ ਕੀਰਤ ਤੇ ਅੱਗੋਂ ਰੋਪੜੋਂ ਲੰਘਣ ਨਾ ਪਾਏ। ਮਝੈਲ ਸਿੰਘਾਂ ਨੇ ਅੱਗੇ ਰੋਪੜ ਤੋਂ ਲੰਘਣ ਦਾ ਯਤਨ ਕੀਤਾ ਕਿ ਬੰਦੇ ਬਹਾਦਰ ਨੂੰ ਜਾ ਮਿਲੀਏ, ਪਰ ਤੁਰਕਾਂ ਨੇ ਇੱਥੇ ਨਾਕਾ ਲਾ ਦਿੱਤਾ, ਅੱਗੇ ਸਿੰਘਾਂ ਨੂੰ ਲੰਘਣ ਨਹੀਂ ਦਿੱਤਾ ਮਾਝੇ ਵਾਲਿਆਂ ਨੂੰ। ਊਹਾਂ ਡੇਰਾ ਦਿਓ ਲਗਾਈ, ਸਿੰਘਾਂ ਨੇ ਇੱਥੇ ਅਨੰਦਪੁਰ ਸਾਹਿਬ ਹੀ ਡੇਰਾ ਲਗਾ ਦਿੱਤਾ ਹੈ। ਸੋ ਬੰਦੇ ਪੇ ਖਬਰ ਪਹੁੰਚਾਈ, ਉੱਥੋਂ ਬੰਦੇ ਬਹਾਦਰ ਕੋਲ ਖਬਰ ਪਹੁੰਚਦੀ ਕਰ ਦਿੱਤੀ ਕਿ ਕੀਰਤਪੁਰ ਸਾਹਿਬ ਤੱਕ ਅਸੀਂ ਆ ਗਏ ਹਾਂ ਤੇ ਇਸ ਤੋਂ ਅੱਗੇ ਰੁਕਾਵਟ ਹੈ, ਇਸ ਤੋਂ ਅੱਗੇ ਰੋਕਾਂ ਲਾਈਆਂ ਹੋਈਆਂ ਨੇ ਦੁਸ਼ਮਣ ਨੇ ਤੇ ਨਹੀਂ ਆ ਸਕਦੇ, ਤੁਰਕ ਨਹੀਂ ਲੰਘਣ ਦਿੰਦੇ ਸਾਨੂੰ। ਹੁਣ ਤੁਰਦੇ ਹਾਂ ਤਾਂ ਇੱਥੇ ਲੜਾਈ ਛਿੜਦੀ ਹੈ, ਸਾਡਾ ਆਉਣਾ ਮੁਸ਼ਕਲ ਹੋ ਜਾਵੇਗਾ ਕਿਉਂਕਿ ਇਹਨਾਂ ਨੇ ਬਹੁਤ ਵੱਡੇ ਵੱਡੇ ਨਾਕੇ ਲਾ ਰੱਖੇ ਹਨ। ਬੰਦੇ ਕਿਉ ਰਹੋ ਡੇਰਾ ਲਾਏ, ਬਾਬਾ ਬੰਦਾ ਸਿੰਘ ਬਹਾਦਰ ਨੇ ਫਿਰ ਅੱਗੋਂ ਕਿਹਾ, ਸਿੰਘਾਂ ਨੂੰ ਸੁਨੇਹਾ ਭੇਜਿਆ ਵੀ ਜਿੱਥੇ ਤੁਸੀਂ ਪਹੁੰਚ ਗਏ ਉੱਥੇ ਹੀ ਡੇਰਾ ਲਾ ਕਰਕੇ, ਆਸਣ ਲਾ ਕੇ, ਪੜਾਅ ਲਾ ਕੇ ਬੈਠ ਜਾਓ। ਹਮ ਆ ਨੇੜੇ ਲਹਿ ਮਿਲਾਏ, ਅਸੀਂ ਜਦੋਂ ਤੁਹਾਡੇ ਨਜ਼ਦੀਕ ਤੁਹਾਡੇ ਨੇੜੇ ਆ ਕੇ ਤਾਂ ਉਦੋਂ ਤੁਹਾਨੂੰ ਅਸੀਂ ਨਾਲ ਮਿਲਾ ਲਵਾਂਗੇ। ਸੋ ਬਾਤ ਖਾਲਸਾ ਮੰਨ ਲਈ, ਉਹ ਜਿਹੜਾ ਬਚਨ ਸੀ ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਜਿਹੜਾ ਫੁਰਮਾਨ ਆਇਆ ਸੀ, ਹੁਕਮ ਆਇਆ ਸੀ, ਉਹ ਸਿੰਘਾਂ ਨੇ ਸਿਰ ਮੱਥੇ ਮੰਨ ਲਿਆ ਹੈ। ਰਹਿਓ ਊਹਾਂ ਦਿਨ ਖਾਲਸੋ ਕਈ, ਕਈ ਦਿਨ ਫਿਰ ਖਾਲਸਾ ਉੱਥੇ ਪੜਾਅ ਲਾ ਕੇ ਬੈਠਾ ਰਿਹਾ, ਉੱਥੇ ਰੁਕਿਆ ਰਿਹਾ। ਦੋਹਰਾ ਅੰਮ੍ਰਿਤਸਰ ਤੋਂ ਚਲਤ ਲੋ ਉਹ ਬਹਿ ਜੋ ਖਿੱਚ ਪਹਾੜ, ਸ੍ਰੀ ਅੰਮ੍ਰਿਤਸਰ ਤੋਂ ਚੱਲ ਕੇ ਜੋ ਪਹਾੜ ਵਿੱਚ ਮਝੈਲ ਸਿੰਘ ਬੈਠੇ ਸਨ, ਪਿਸ਼ੌਰ ਸਿੰਘ ਅਰੋੜਾ ਹੁਤੋ ਤਿਨ ਦੀਨੋ ਖਰਚ ਵਿਚਾਰ। ਉੱਥੇ ਪਿਸ਼ੌਰਾ ਸਿੰਘ ਨਾਂ ਦਾ ਇੱਕ ਸਿੰਘ ਸੀ, ਅਰੋੜਾ ਮੰਨ ਲਓ ਕਾਸਟ ਨਾਲ ਸੰਬੰਧ ਰੱਖਦਾ ਸੀਗਾ ਤੇ ਜੋ ਚੰਗਾ ਧਨੀ ਸੀ, ਅਮੀਰ ਸੀ। ਉਸਨੇ ਆਖਿਆ ਸੇਵਾ ਦਾ ਮੌਕਾ ਮਿਲ ਗਿਆ, ਉਸਨੇ ਸਿੰਘਾਂ ਨੂੰ ਮਾਇਆ ਤੇ ਲੰਗਰ ਵਾਸਤੇ ਰਾਸ਼ਨ ਬਹੁਤ ਸਾਰਾ ਦਿੱਤਾ। ਸਿੰਘਾਂ ਨੂੰ ਕਹਿੰਦਾ ਪਰਵਾਹ ਨਾ ਕਰੋ, ਜਿਹੜੀ ਵੀ ਚੀਜ਼ ਦੀ ਤੁਹਾਨੂੰ ਜ਼ਰੂਰਤ ਹੈ ਮੈਨੂੰ ਇੱਕ ਵਾਰੀ ਹੁਕਮ ਕਰੋ ਤੇ ਮੈਂ ਤੁਹਾਨੂੰ ਸਭ ਕੁਛ ਆਪ ਤੁਹਾਡੀ ਸੇਵਾ ਵਿੱਚ ਹਾਜ਼ਰ ਕਰ ਦੂੰ, ਜਿੰਨੀ ਕੁ ਮੇਰੇ 'ਚ ਪੂੰਜੀ ਹੈ। ਨਿਮਰਤਾ ਨਾਲ ਉਹਨੇ ਕਿਹਾ, ਹਾਲਾਂਕਿ ਉਹਦੇ ਕੋਲੇ ਪੈਸਾ ਬਹੁਤ ਸੀ, ਬਹੁਤ ਹੀ ਸਰਦਾ ਤੇ ਪੁੱਜਦਾ ਅਮੀਰ ਬੰਦਾ ਸੀ। ਇਹ ਪ੍ਰਸੰਗ ਗੁਰੂ ਕੇ ਸਿੱਖੋ ਇੱਥੇ ਸਮਾਪਤ ਹੋ ਗਿਆ।
ਅਗਲਾ ਪ੍ਰਸੰਗ ਜਿਹੜਾ ਆਰੰਭ ਹੁੰਦਾ ਹੈ ਉਹ ਹੈ ਆਲੀ ਸਿੰਘ ਮਾਲੀ ਸਿੰਘ ਦਾ ਬੰਦੇ ਨੂੰ ਮਿਲਣਾ, ਜਿਹੜੇ ਬਜੀਦੇ ਦੇ ਉਦੋਂ ਜਿਹੜੇ ਮੁਨਸ਼ੀ ਸੀਗੇ, ਸਲਾਹਕਾਰ ਵੀ ਸੀਗੇ ਤੇ ਫੌਜ ਨਾਲ ਦਾ ਅੱਗਾ ਤੱਗਾ ਵੀ ਲੈਂਦੇ ਸੀ। ਉਹ ਆਲੀ ਸਿੰਘ ਤੇ ਮਾਲੀ ਸਿੰਘ ਦੋਨੇ ਆ ਕਰਕੇ ਮਿਲੇ ਹਨ ਬਾਬਾ ਬੰਦਾ ਸਿੰਘ ਬਹਾਦਰ ਨੂੰ। ਚੌਪਈ ਸਰਹੰਦ ਢਿੱਗ ਇੱਕ ਸਲੌਦੀ ਗ੍ਰਾਮ, ਸਰਹੰਦ ਦੇ ਨੇੜੇ ਇੱਕ ਸਲੌਦੀ ਨਾਂ ਦਾ ਪਿੰਡ ਹੈ। ਉਤੇ ਉਹਾਂ ਸਿੰਘਨ ਕੇ ਧਾਮ, ਉੱਥੇ ਕਹਿੰਦੇ ਸਿੰਘਾਂ ਦੇ ਘਰ ਬਹੁਤ ਸਾਰੇ, ਸਿੱਖ ਬਹੁਤ ਰਹਿੰਦੇ ਹਨ ਉਸ ਪਿੰਡ ਦੇ ਵਿੱਚ। ਤਿਨ ਮੈਂ ਇੱਕ ਆਲੀ ਸਿੰਘ ਨਾਮ, ਉਹਨਾਂ ਵਿੱਚ ਕਹਿੰਦੇ ਆਲੀ ਸਿੰਘ ਨਾਂ ਦਾ ਉੱਘਾ ਸਿੰਘ ਰਹਿੰਦਾ ਹੈ, ਬੜਾ ਜੋਰਾਵਰ ਜਰਵਾਣਾ ਤੇ ਬੜਾ ਬਾਣੀ ਪੜ੍ਹਨ ਵਾਲਾ ਸਿੰਘ ਹੈ। ਤੇ ਆਲੀ ਸਿੰਘ ਦਾ ਇੱਕ ਉਹਦਾ ਭਰਾ ਰਹਿੰਦਾ ਨਾਲ ਮਾਲੀ ਸਿੰਘ, ਦੋ ਸਿੰਘ ਸਨ ਇਸ ਪਿੰਡ ਵਿੱਚ, ਜਿਨ੍ਹਾਂ ਦੀ ਔਲਾਦ ਦੇ ਵਿੱਚੋਂ ਅੱਜ ਕੱਲ੍ਹ ਬਾਬਾ ਬੰਤਾ ਸਿੰਘ ਨਿਹੰਗ ਸਿੰਘ ਹੈ, ਜਾਂ ਉਦੋਂ ਪਹਿਲਾਂ ਜਿਹੜੀਆਂ ਔਲਾਦਾਂ ਹੁਣ ਉਹਨਾਂ ਦੀ ਪੀੜ੍ਹੀ ਉਸੇ ਤਰ੍ਹਾਂ ਲੜੀਵਾਰ ਚੱਲੀ ਆਉਂਦੀ ਹੈ, ਜਿਨ੍ਹਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਵਿੱਚ ਰਹਿ ਕੇ ਤੇ ਸੇਵਾ ਕੀਤੀ ਹੈ। ਚਾਕਰੀ ਕਰਤ ਵਜ਼ੀਰੈ ਧਾਮ, ਉਹ ਬਾਬਾ ਆਲੀ ਸਿੰਘ ਤੇ ਮਾਲੀ ਸਿੰਘ ਦੋਨੇ ਜਿਹੜੇ ਸਿੰਘ ਨੇ ਉਹ ਸਰਹੰਦ ਵਾਲੇ ਵਜੀਦੇ ਦੇ ਨੌਕਰੀ ਕਰਦੇ ਸਨ। ਨਵਾਬ ਸਰਹੰਦੀ ਉਸੇ ਬੁਲਾਇਓ, ਸਰਹੰਦ ਦੇ ਨਵਾਬ ਵਜੀਦੇ ਨੇ ਉਹਨਾਂ ਨੂੰ ਕੋਲ ਬੁਲਾਇਆ ਆਪਣੇ। ਸੱਦ ਪੁੱਛੋ ਤੁਮ ਗੁਰ ਗੌਰ ਆਇਓ, ਬੰਦੇ ਬਹਾਦਰ ਵੱਲ ਇਸ਼ਾਰਾ ਕਰਕੇ ਆਲੀ ਸਿੰਘ ਤੇ ਮਾਲੀ ਸਿੰਘ ਨੂੰ ਸੱਦ ਕੇ ਪੁੱਛਿਆ ਕਿ ਮੈਂ ਸੁਣਿਆ ਤੁਹਾਡਾ ਇੱਕ ਨਵਾਂ ਗੁਰੂ ਆ ਰਿਹਾ ਹੈ, ਗਿਆਰ੍ਹਵਾਂ ਗੁਰੂ, ਕਿਉਂਕਿ ਦਸਵਾਂ ਗੁਰੂ ਤਾਂ ਇੱਥੋਂ ਕਹਿੰਦਾ ਪੰਜਾਬ ਛੱਡ ਕੇ ਕਿਤੇ ਦੂਰ ਚਲਿਆ ਗਿਆ ਦੱਖਣ ਦੇ ਵੱਲ, ਤੇ ਕਹਿੰਦੇ ਇੱਕ ਹੋਰ ਨਵਾਂ ਗੁਰੂ ਆ ਰਿਹਾ ਹੈ ਜਿਹਦਾ ਨਾਮ ਹੈ ਬੰਦਾ ਸਿੰਘ ਸੁਣਿਆ। ਤੁਮ ਕੋ ਚਹੀਅਤ ਉਸ ਪੈ ਜਾਓ, ਤੇ ਮੈਂ ਤੁਹਾਨੂੰ ਉਹਨਾਂ ਉਹਦੇ ਕੋਲ ਭੇਜਦਾ, ਤੁਸੀਂ ਮੇਰੇ ਵੱਲੋਂ ਦੂਤ ਬਣ ਕੇ ਜਾਓ, ਨਾਲੇ ਭੇਤ ਲੈ ਕੇ ਆਓ ਸਾਰਾ ਵੀ ਕੀ ਕੁਛ ਹੈ। ਕਿਉਂਕਿ ਇਸ ਤਰ੍ਹਾਂ ਪਹਿਲਾਂ ਤੋਂ ਸਰਕਾਰਾਂ ਕਈ ਵਾਰੀ ਕਿ ਸਾਡੇ ਸਿੱਖਾਂ ਨੂੰ ਖਰੀਦ ਲੈਂਦੀਆਂ ਸਨ, ਪਰ ਇਹ ਜਿਹੜੇ ਸਿੰਘ ਨੇ ਭਾਈ ਆਲੀ ਸਿੰਘ ਤੇ ਮਾਲੀ ਸਿੰਘ, ਇਹ ਖਰੀਦੇ ਜਾਣ ਵਾਲੇ ਨਹੀਂ ਹਨ। ਪਰ ਉਹਨੂੰ ਜਿਹੜਾ ਨਵਾਬ ਹੈ ਨਾ ਸਰਹੰਦ ਵਾਲਾ, ਉਹਨੂੰ ਇਹ ਸ਼ੱਕ ਹੈ ਵੀ ਇਹ ਪੈਸਿਆਂ ਨਾਲ ਖਰੀਦੇ ਜਾਣਗੇ ਤੇ ਮੇਰਾ ਜਿਵੇਂ ਮੈਂ ਕਹੂੰਗਾ ਉਵੇਂ ਕੰਮ ਕਰਨਗੇ। ਪਰ ਨਹੀਂ, ਉਹ ਅੰਦਰੋਂ ਸਿੱਖੀ ਦੇ ਨਾਲ ਜੁੜੇ ਹੋਏ ਨੇ। ਜਿਵੇਂ ਆਪਣੇ ਮੰਨ ਲਓ ਅੱਜ ਦੇ ਸਮੇਂ ਵਿੱਚ ਬੜੇ ਖਰੀਦੇ ਜਾਂਦੇ ਨੇ, ਜਿਵੇਂ ਉਹ ਸਰਸੇ ਵਾਲਾ ਰਜਿੰਦਰ ਉਹ ਖਰੀਦਿਆ ਗਿਆ, ਜਾਂ ਹੋਰ ਬੜੇ ਕਈ ਚੋਲਿਆਂ ਵਾਲੇ ਖਰੀਦੇ ਗਏ, ਆਰ ਐਸ ਐਸ ਨਾਲ ਰਲ ਗਏ ਨੇ। ਇਸ ਤਰ੍ਹਾਂ ਬਹੁਤ ਇਹੋ ਜਿਹੇ ਵਿਕਾਊ ਹੁੰਦੇ ਨੇ। ਜਿਵੇਂ ਇੱਕ ਚੰਡੀਗੜ੍ਹ ਬੈਠਾ ਹੈ ਹਰਜੀਤਾ ਰਸੂਲਪੁਰੀਆ, ਪਤਾ ਨਹੀਂ ਇੱਕ ਉਹ ਬੂਟਾ ਹੈਗਾ, ਇੱਕ ਚੰ ਦਿੱਲੀ 'ਚ ਬੈਠਾ ਬਿੱਟਾ, ਇਹ ਜਿਹੇ ਬਹੁਤ ਰੱਖੇ ਹੁੰਦੇ ਨੇ ਇਹਨਾਂ ਦੇ। ਇੱਕ ਹੋਰ ਮੰਡ ਹੈਗਾ, ਤੇ ਇਸ ਤਰ੍ਹਾਂ ਖਰੀਦੇ ਜਾਂਦੇ ਨੇ ਕਿਉਂ ਕੌਮਾਂ 'ਚ ਗਦਾਰ ਹੁੰਦੇ ਨੇ। ਜਿਵੇਂ ਫਸਲ ਦੇ ਵਿੱਚ ਮੰਨ ਤੋਂ ਮਿਸਾਲ ਤੌਰ 'ਤੇ, ਐਗਜ਼ਾਮਪਲ ਤੌਰ 'ਤੇ ਆਪਾਂ ਕਣਕ ਦੀ ਫਸਲ ਬੀਜੀ ਹੈ, ਉਹਦੇ ਵਿੱਚ ਕਾਂ ਗਿਆਰੀ ਹੁੰਦਾ ਤਾਂ ਉਹ ਕਣਕ ਤੋਂ ਹੀ ਪੈਦਾ ਨਾ, ਕਣਕ ਵਰਗਾ ਹੀ ਹੁੰਦਾ, ਪਰ ਉਹਦੇ ਬੱਲੀਆਂ ਦੇ ਥਾਂ, ਬੱਲੀਆਂ ਨੂੰ ਦਾਣਿਆਂ ਦੀ ਥਾਂ ਸੁਆਹ ਪੈ ਜਾਂਦੀ ਹੈ। ਇਸੇ ਤਰ੍ਹਾਂ ਤਿਲਾਂ ਦੇ ਬੂਟੇ ਵਿੱਚ ਵੀ ਜਿਵੇਂ ਛੁੱਟੈ ਤਿਲ ਬੁਆੜੀਆਂ ਸੁੰਨੇ ਅੰਦਰ ਖੇਤ, ਖੇਤੇ ਅੰਦਰ ਛੁੱਟਿਆ ਕਹੋ ਨਾਨਕ ਸੋ ਨਾ ਫਲੀਐ ਫੁਲੀਐ ਬੱਪੜੇ ਭੀ ਵਿੱਚ ਸੁਆਹ। ਤਿਲਾਂ ਦੇ ਖੇਤ ਵਿੱਚ ਤਿਲਾਂ ਦਾ ਬੂਟਾ, ਬਹੁਤ ਸਾਰਾ ਤਿਲ ਬੀਜੇ ਅਸੀਂ, ਤੇ ਤਿਲਾਂ, ਉਹਨਾਂ ਤਿਲਾਂ 'ਚ ਕਈ ਬੂਟੇ ਇਹੋ ਜਿਹੇ ਹੋ ਜਾਂਦੇ ਜਿਨ੍ਹਾਂ ਨੂੰ ਬੁਆੜ ਬੂਟਾ ਕਿਹਾ ਜਾਂਦਾ। ਬੁਆੜ, ਛੁੱਟੇ ਤਿਲ ਬੁਆੜ ਜਿਉਂ ਸੁੰਨੇ ਅੰਦਰ ਖੇਤ, ਉਹ ਖੇਤ 'ਚ ਸੁੰਨਾ ਹੀ ਖੜਾ ਰਹਿੰਦਾ। ਕਿਉਂ? ਜਿਹੜੇ ਸਹੀ ਬੂਟੇ ਨੇ ਫਲ ਵਾਲੇ ਪੱਕ ਕੇ ਉਹਨਾਂ ਨੂੰ ਜ਼ਿਮੀਂਦਾਰ ਕਿਸਾਨ ਜਿਹੜਾ ਉਹ ਵੱਢ ਲੈਂਦਾ, ਪਰ ਉਹ ਬੁਆੜ ਬੂਟੇ ਉਵੇਂ ਖੜੇ ਰਹਿੰਦੇ। ਕਿਉਂ? ਨਾ ਤਾਂ ਉਹਨਾਂ ਨੂੰ ਫੁੱਲ ਲੱਗਦਾ ਕੋਈ ਤੇ ਨਾ ਹੀ ਕੋਈ ਫਲ ਲੱਗਦਾ, ਨਾ ਫਲ ਲੱਗਦਾ ਉਹਨਾਂ ਨੂੰ, ਫਲੀ ਕੋਈ ਨਹੀਂ ਲੱਗਦੀ। ਇਸ ਕਰਕੇ ਇਉਂ ਹਰ ਧਰਮ ਦੇ ਵਿੱਚ, ਹਰ ਮੂਵਮੈਂਟ, ਹਰ ਲਹਿਰ ਦੇ ਵਿੱਚ ਇਸ ਤਰ੍ਹਾਂ ਬਹੁਤ ਸਾਰੇ ਗਦਾਰ ਹੋ ਜਾਂਦੇ ਨੇ ਜਿਹੜੇ ਵਿਕ ਜਾਂਦੇ ਨੇ, ਦਿਲ ਦੇ ਕਮਜ਼ੋਰੇ ਹੁੰਦੇ ਨੇ, ਉਹ ਵਿਕ ਕੇ ਤੇ ਉਹ ਫਿਰ ਆਪਦੇ ਕੌਮ ਦਾ ਜਾਂ ਆਪਦੀ ਲਹਿਰ ਦਾ, ਆਪਣੀ ਮੂਵਮੈਂਟ ਦਾ ਉਹ ਬਹੁਤ ਭਾਰੀ ਨੁਕਸਾਨ ਕਰਦੇ ਨੇ। ਹੁਣ ਬਜੀਦੇ ਨੇ ਇਹੀ ਸੋਚਿਆ ਵੀ ਜਿਹੜਾ ਆਲੀ ਸਿੰਘ ਤੇ ਮਾਲੀ ਸਿੰਘ ਹੈ ਵੀ ਕਿਤੇ ਮੇਰੇ ਨੇ ਤੇ ਮੇਰੇ ਨਾਲ ਜੁੜੇ ਨੇ, ਇਸ ਕਰਕੇ ਉਹਨੇ ਬਾਬਾ ਬੰਦਾ ਸਿੰਘ ਬਹਾਦਰ ਵੱਲ ਭੇਜਣਾ ਕੀਤਾ ਇਹਨਾਂ ਨੂੰ। ਤੇ ਉਸਕੋ ਤੁਮ ਈਹਾਂ ਲੈ ਆਓ, ਕਹਿੰਦੇ ਇਸ ਤਰ੍ਹਾਂ ਕਰੋ ਕਿ ਬੰਦਾ ਸਿੰਘ ਬਹਾਦਰ ਨੂੰ ਗੱਲੀਂ ਲਾ ਕੇ ਤੇ ਵਰਚਾ ਕੇ ਤੇ ਇੱਥੇ ਲਿਆਓ, ਆਪਾਂ ਫਿਰ ਉਹਦੇ ਨਾਲ ਕੋਈ ਰਾਜੀਨਾਮਾ ਕਰ ਲਵਾਂਗੇ। ਇਸ ਤਰ੍ਹਾਂ ਉਹਨੇ ਇੱਕ ਬੁਰਕੀ ਸਿੱਟੀ ਹੈ। ਈਹਾਂ ਆਏ ਤੁਮ ਅਲਖ ਮਿਟਾਏ, ਇੱਥੇ ਜਦੋਂ ਬੰਦਾ ਸਿੰਘ ਬਹਾਦਰ ਆ ਗਿਆ ਨਾ, ਜਿਹੜਾ ਗੁਰੂ ਬਣ ਕੇ ਆਇਆ ਤੁਹਾਡਾ, ਹਾਲਾਂਕਿ ਬਾਬਾ ਬੰਦਾ ਸਿੰਘ ਬਹਾਦਰ ਗੁਰੂ ਨਹੀਂ, ਪਰ ਇਹ ਦੁਸ਼ਮਣ ਇਹ ਗੱਲ ਕਹਿ ਰਿਹਾ, ਦੁਸ਼ਮਣ ਇਹ ਗੱਲ ਕਹਿ ਰਿਹਾ। ਜਿਵੇਂ ਕਿ ਹੁਣ ਸੰਤ ਬਾਬਾ ਜਰਨੈਲ ਸਿੰਘ ਜੀ ਬਾਰੇ ਕਿੰਨਾ ਝੂਠ ਫਰੇਬ ਬੜਾ ਕੁਛ ਬਕਿਆ ਜਾ ਰਿਹਾ, ਉਹ ਜੀ ਅੱਤਵਾਦੀ ਸੀ, ਉਹ ਵੱਖਵਾਦੀ ਸੀ, ਉਹ ਤੋਂ ਪੰਜਾਬ ਨੂੰ ਖਤਰਾ ਸੀ, ਉਹ ਹਿੰਦੂਆਂ ਦਾ ਬੈਰੀ ਸੀ। ਇਹ ਸਭ ਗੱਲਾਂ ਝੂਠੀਆਂ ਨੇ। ਬਾਬਾ ਬੰਦਾ ਸਿੰਘ ਬਹਾਦਰ ਦਾ ਦੂਸਰਾ ਰੂਪ ਸਨ ਸੰਤ ਬਾਬਾ ਜਰਨੈਲ ਸਿੰਘ ਮਹਾਂਪੁਰਸ਼, ਕਿਸੇ ਦੇ ਬੈਰੀ ਨਹੀਂ ਸੀ। ਤੋ ਇਸ ਤਰ੍ਹਾਂ ਹੁਣ ਉਹ ਬਜੀਦਾ ਜਿਹੜਾ ਬਜੀਦਾ ਕਹਿੰਦਾ ਵੀ ਉਹਨੂੰ ਤੁਸੀਂ ਬੰਦਾ ਸਿੰਘ ਬਹਾਦਰ ਨੂੰ ਇੱਥੇ ਲਿਆਓ, ਇੱਥੇ ਲਿਆ ਕੇ ਉਹਨੂੰ ਫਿਰ ਤੁਸੀਂ ਮਾਰ ਦਿਓ, ਉਹਦੀ ਅਲਖ ਮਿਟਾ ਦਿਓ।
ਰਲੈ ਪੁੱਤਰਨ ਗੁਰ ਸ਼ਤਾਬੀ ਜਾਏ, ਉਹ ਸਾਹਿਬਜ਼ਾਦਿਆਂ ਦਾ ਬੈਰ ਲੈਣ ਆਇਆ ਹੈ ਨਾ, ਉਹ ਛੇਤੀ ਜਾ ਕੇ ਗੁਰੂ ਕੇ ਸਾਹਿਬਜ਼ਾਦਿਆਂ ਦੇ ਨਾਲ ਰਲ ਜਾਵੇਗਾ। ਉਸ ਨੂੰ ਮੈਂ ਗੁਰੂ ਕੇ ਸਾਹਿਬਜ਼ਾਦਿਆਂ ਦੇ ਕੋਲ ਛੇਤੀ ਭੇਜ ਦਿਆਂਗਾ। ਉਹ ਹੰਕਾਰ ਵਿੱਚ ਬੋਲਿਆ ਵਜੀਦਾ ਵੀ ਜਿੱਥੇ ਸਾਹਿਬਜ਼ਾਦੇ ਗਏ ਨੇ ਸੱਚਖੰਡ ਦੇ ਵਿੱਚ, ਉੱਥੇ ਇਹਨੂੰ ਵੀ ਮਾਰ ਕੇ ਇਹਦੀ ਆਤਮਾ ਨੂੰ ਮੈਂ ਸਾਹਿਬਜ਼ਾਦਿਆਂ ਕੋਲ ਭੇਜ ਦੂੰਗਾ। ਇਹੋ ਜਿਹੀਆਂ ਹੰਕਾਰ ਭਰੀਆਂ, ਈਗੋ ਭਰੀਆਂ ਜਿਹੜੀਆਂ ਗੱਲਾਂ, ਅਭਿਮਾਨ ਭਰੀਆਂ ਗੱਲਾਂ ਵਜੀਦਾ ਕਰ ਰਿਹਾ। ਸਿੰਘਨ ਕਹੀ ਜੋ ਹੋਏ ਗੁਰ ਪੂਰਾ, ਸਿੰਘਾਂ ਨੇ ਕਿਹਾ ਕਿ ਜੋ ਪੂਰਾ ਗੁਰੂ ਹੋਇਆ, ਜੇ ਸਤਿਗੁਰਾਂ ਨੇ ਭੇਜਿਆ ਬਲ ਬਖਸ਼ ਕੇ, ਤੋ ਆਪੇ ਆਊਗੇ ਕਿਆ ਤੁਮੇ ਜ਼ਰੂਰਾ। ਕਹਿਣ ਲੱਗੇ ਨਵਾਬ ਸਾਹਿਬ, ਤੁਹਾਨੂੰ ਫਿਰ ਸੁਨੇਹਾ ਭੇਜਣ ਦੀ, ਸੰਦੇਸ਼ਾ ਭੇਜਣ ਦੀ, ਮੈਸੇਜ ਭੇਜਣ ਦੀ ਕੋਈ ਲੋੜ ਨਹੀਂ, ਉਹ ਫਿਰ ਆਪੇ ਹੀ ਤੁਹਾਡੇ ਕੋਲ ਹੀ ਆ ਜਾਊਗਾ ਬਸ, ਜੇ ਉਹਦੇ 'ਚ ਕੁਛ ਪੂਰਾ ਪੂਰਾਪਣ ਜੇ ਹੋਇਆ। ਪਹਿਲੀ ਤਾਂ ਗੱਲ ਹੈ ਵੀ ਸਾਡਾ ਗੁਰੂ, ਗੁਰੂ ਗੋਬਿੰਦ ਸਿੰਘ ਤੋਂ ਬਾਅਦ ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ, ਇਹ ਸੁਨੇਹੇ ਪੰਜਾਬ ਤੱਕ ਪਹੁੰਚ ਗਏ ਸੀ। ਦੂਜੀ ਗੱਲ, ਸਾਡਾ ਬੰਦਾ ਹੁਣ ਕੋਈ ਗੁਰੂ ਨਹੀਂ ਬਣੂਗਾ। ਚਲੋ ਤੁਸੀਂ ਜੇ ਕਹਿੰਦੇ ਹੋ ਵੀ ਉਹ ਗੁਰੂ ਹੈ ਤਾਂ ਫਿਰ ਉਹ ਆਪੇ ਆ ਜਾਊ, ਉਹਨੂੰ ਸੱਦਣ ਦੀ ਲੋੜ ਹੀ ਨਹੀਂ। ਤੋ ਆਪੇ ਆਊ ਕਿਆ ਤੁਮੈ ਜ਼ਰੂਰਤ, ਤੁਹਾਨੂੰ ਕੀ ਜ਼ਰੂਰਤ ਹੈ, ਤੁਹਾਨੂੰ ਕੀ ਲੋੜ ਪਏਗੀ, ਉਹ ਤਾਂ ਆਪੇ ਆਊ, ਲੋੜ ਤਾਂ ਉਹਨੂੰ ਹੈ, ਬਦਲਾ ਤਾਂ ਉਹ ਲੈਣ ਆ ਰਿਹਾ ਨਾ ਸਾਹਿਬਜ਼ਾਦਿਆਂ ਦਾ, ਤੁਹਾਨੂੰ ਕੀ ਜ਼ਰੂਰਤ ਪੈਗੀ। ਫਿਰ ਉਹਨੇ ਕਹਿਓ ਤੁਮ ਕੈਦੇ ਪਾਵੈਂ, ਕਹਿੰਦਾ ਚੰਗਾ ਇਸ ਤਰ੍ਹਾਂ ਕਹਿ ਕੇ ਓਨਾ ਚਿਰ ਤੁਹਾਨੂੰ ਮੈਂ ਜੇਲ੍ਹ 'ਚ ਬੰਦ ਕਰਦਾ ਕਿ ਤੁਸੀਂ ਜੇਲ੍ਹ ਵਿੱਚ ਹੀ ਰਹੋ। ਹੁਣ ਤੁਹਾਨੂੰ ਆਜ਼ਾਦੀ ਨਹੀਂ ਦਿੰਦਾ। ਦੋਨਾਂ ਨੂੰ ਅਰੈਸਟ ਕਰ ਲਿਆ, ਗ੍ਰਿਫਤਾਰ ਕਰ ਲਿਆ ਤੇ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ। ਤਬ ਛੋੜੈ ਜਬ ਹਮੈ ਦਿਖਾਵੈਂ, ਉਦੋਂ ਛੱਡੂੰਗਾ, ਉਦੋਂ ਮੈਂ ਤੁਹਾਨੂੰ ਜੇਲ੍ਹ ਦੇ ਵਿੱਚੋਂ ਕੱਢੂੰਗਾ ਜਦੋਂ ਤੁਹਾਡਾ ਗੁਰੂ ਉਹ ਬੰਦਾ ਬਹਾਦਰ ਆਊਗਾ, ਜਦੋਂ ਮੈਨੂੰ ਵਿਖਾਈ ਦੇਵੇਗਾ ਉਦੋਂ ਮੈਂ ਛੱਡ ਦੂੰਗਾ। ਆਹ ਲੈ ਤੇਰੇ ਆਲੀ ਸਿੰਘ ਤੇ ਮਾਲੀ ਸਿੰਘ ਅੱਜ ਜੇਲ੍ਹ ਚੋਂ ਕੱਢੇ ਨੇ। ਇਸ ਤਰ੍ਹਾਂ ਉਹ ਬਦਲ ਗਿਆ, ਸਰਕਾਰ ਜਿਹੜੀ ਹੈ ਬਦਲ ਗਈ ਹੈ, ਨਵਾਬ ਬਦਲ ਗਿਆ। ਨਹੀਂ ਆਵੇ ਮੈਂ ਤੁਮ ਦਿਓਂਗ ਮਾਰ, ਜੇ ਤੁਹਾਡਾ ਗੁਰੂ ਬੰਦਾ ਬਹਾਦਰ ਇੱਥੇ ਨਾ ਆਇਆ ਤਾਂ ਫਿਰ ਮੈਂ ਤੁਹਾਨੂੰ ਜਾਨੋਂ ਮਾਰ ਦੇਵਾਂਗਾ, ਤੁਹਾਨੂੰ ਰੱਖਦਾ ਨਹੀਂ, ਕਿਉਂਕਿ ਤੁਸੀਂ ਸਰਕਾਰ ਦੀ ਹੁਕਮ ਅਦੂਲੀ ਕੀਤੀ ਹੈ, ਤੁਸੀਂ ਹੁਕਮ ਮੰਨਿਆ, ਹੁਕਮ ਮੋੜਿਆ, ਹੁਕਮ ਮੰਨਣ ਤੋਂ ਇਨਕਾਰ ਕੀਤਾ ਹੈ। ਬੇੜੀ ਪਾਈ ਦਿੱਤੈ ਕਰਾਂ ਇਤੈ ਕਰਾਰ, ਇਹ ਕਰਾਰ ਕਰਕੇ ਬੇੜੀਆਂ ਪਾਉਣ ਲੱਗਿਆ ਸਿੰਘਾਂ ਨੂੰ, ਦੋਨਾਂ ਦੇ ਲੱਤਾਂ 'ਚ ਬੇੜੀਆਂ ਪਾਉਣ ਵਾਸਤੇ ਸਿਪਾਹੀਆਂ ਨੂੰ ਹੁਕਮ ਦੇਤਾ, ਆਰਡਰ ਦੇ ਦਿੱਤਾ ਹੈ। ਦੋਹਰਾ ਬੇੜੀ ਮੈਂ ਪਗ ਨ ਰਹੈ, ਤੁਰਕ ਸਾਤੋਂ ਤੰਗ ਕਰਾਏ। ਬੇੜੀ ਦੇ ਵਿੱਚ ਪੈਰ ਹੀ ਨਾ ਰਹੇ, ਉਹ ਕੁੰਡਾ ਪਾਉਂਦੇ ਨੇ, ਉਹ ਪੈਰ ਫੇਰ ਨਿਕਲ ਜਾਂਦਾ, ਫੇਰ ਕੁੰਡਾ ਹੋਰ ਭੀੜਾ ਕਰਦੇ ਨੇ, ਉਹ ਹੋਰ ਭੀੜੀ ਤੰਗ ਕਰਕੇ ਬੇੜੀ ਪਾਉਂਦੇ ਨੇ ਤੇ ਸਿੰਘਾਂ ਦੇ ਤੇ ਉਹ ਪੈਰ ਫੇਰ ਨਿਕਲ ਜਾਂਦੇ ਨੇ। ਵਜੀਦਾ ਇਹ ਕੌਤਕ ਵੇਖ ਕੇ ਹੈਰਾਨ ਜਿਹਾ ਹੋ ਰਿਹਾ ਹੈ। ਆਏ ਵੀਰ ਸਿੰਘਨ ਕਹੈ ਤੁਮ ਤੁਰੋ ਬੰਦੇ ਕੇ ਦਾਏ। ਐਨੇ ਨੂੰ ਬੰਦੇ ਬਹਾਦਰ ਦਾ ਦੇ ਵੀਰ ਆ ਗਏ, ਗੁਪਤ ਰੂਹਾਂ ਜਿਨ੍ਹਾਂ ਨੂੰ ਕਹਿੰਦੇ ਆ, ਉਹ ਆ ਗਈਆਂ ਨੇ। ਉਹਨਾਂ ਤੁਰਕਾਂ ਨੂੰ ਤਾਂ ਦਿਸਦੇ ਨਹੀਂ, ਗੁਪਤ ਹੈ ਉਹ। ਸਿੰਘਾਂ ਨੂੰ ਦਰਸ਼ਨ ਦਿੱਤੇ ਹਨ ਵੀਰਾਂ ਨੇ, ਜਿਹੜੇ ਬਵੰਜਾ ਵੀਰ, ਜਦੋਂ ਇਹ ਸਾਧੂ ਸਾਧ ਸੀਗਾ, ਮਾਧੋ ਦਾਸ ਬਣਿਆ ਹੋਇਆ ਸੀ, ਇਹਨੇ ਬਵੰਜਾ ਵੀਰ ਗੁਪਤ ਆਤਮਾਵਾਂ ਜਿਹੜੀਆਂ ਸੀ ਉਹ ਬਸ ਵਿੱਚ ਕੀਤੀਆਂ ਸੀ, ਇਤਿਹਾਸ ਕਹਿੰਦਾ। ਤੇ ਉਹ ਵੀਰ ਆ ਗਏ ਨੇ ਭਾਈ ਮਾਲੀ ਸਿੰਘ ਤੇ ਆਲੀ ਸਿੰਘ ਹੋਰਾਂ ਕੋਲੇ, ਕਹਿੰਦੇ ਤੁਸੀਂ ਬੰਦੇ ਦੇ ਵੱਲ ਚੱਲੋ, ਆਓ ਚੱਲੀਏ ਬੰਦੇ ਬਹਾਦਰ ਦੇ ਕੋਲ, ਤੁਹਾਨੂੰ ਅਸੀਂ ਲੈ ਕੇ ਜਾਂਦੇ ਹਾਂ। ਹੁਣ ਉਹ ਤੁਰਕਾਂ ਨੂੰ ਦਿਸ ਨਹੀਂ ਰਹੇ। ਚੌਪਈ ਤਬ ਸਿੰਘਨ ਕੋ ਮਨ ਪਤੀਆਇਆ। ਉਦੋਂ ਸਿੰਘਾਂ ਨੂੰ ਯਕੀਨ ਹੋ ਗਿਆ, ਭਰੋਸਾ ਹੋ ਗਿਆ, ਵਿਸ਼ਵਾਸ ਵੱਧ ਗਿਆ, ਕੌਨਫੀਡੈਂਸ ਹੋ ਗਿਆ ਕਿ ਸਾਡੀ ਮਦਦ ਆ ਗਈ ਹੈ। ਵੀਰਾਂ ਨੇ ਆਖਿਆ ਕੁਛ ਨਹੀਂ ਤੁਹਾਡਾ ਕਰ ਸਕਦਾ, ਤਕੜੇ ਹੋ ਤੁਸੀਂ। ਸਿੰਘਾਂ ਨੂੰ ਯਕੀਨ ਹੋ ਗਿਆ, ਹੌਸਲੇ ਵਿੱਚ ਹੋ ਗਏ। ਕਹਿ ਨਵਾਬ ਤੇ ਹਿਸਾਬ ਕਰਾਇਆ। ਨਵਾਬ ਵਜੀਦ ਖਾਨ ਨੂੰ ਕਹਿਣ ਲੱਗੇ ਸਾਡਾ ਹਿਸਾਬ ਕਰ ਦੇ, ਜਿਹੜੀ ਤਨਖਾਹ ਸਾਡੀ ਰਹਿੰਦੀ ਹੈ ਉਹ ਦੇ ਦੇ, ਨੌਕਰੀ ਦਾ ਲਿਆ ਪਿਛਲੀ ਤਨਖਾਹ ਜਿਹੜੀ ਰਹਿੰਦੀ ਹੈ ਸਾਰੀ ਸਾਨੂੰ ਦੇ, ਅਸੀਂ ਨਹੀਂ ਰਹਿਣਾ ਤੇਰੇ ਨੌਕਰੀ ਅਸੀਂ ਨਹੀਂ ਕਰਨੀ। ਇਸ ਤਰ੍ਹਾਂ ਬੜੀ ਆਜ਼ਾਦੀ ਨਾਲ ਸਿੰਘ ਬੋਲ ਰਹੇ ਨੇ, ਕਿਉਂਕਿ ਉਹਨਾਂ ਨੂੰ ਵੀਰਾਂ ਦਾ ਹੌਸਲਾ ਹੈ, ਇਸ ਕਰਕੇ ਉਹ ਝੇਪ ਨਹੀਂ ਮੰਨ ਰਹੇ, ਝਿਪਦੇ ਨਹੀਂ ਕਿਸੇ ਤੋਂ। ਨਵਾਬ ਕਹੀ ਹਮ ਹੱਸ ਕਰ ਕਹੀ, ਤੇ ਨਵਾਬ ਅੱਗੋਂ ਕਹਿੰਦਾ, ਬੇੜੀ ਤਾਂ ਹੁਣ ਸਿੰਘਾਂ ਦੇ ਪੈਂਦੀ ਨਹੀਂ। ਨਵਾਬ ਕਹਿੰਦਾ ਮੈਂ ਤਾਂ ਤੁਹਾਨੂੰ ਹਾਸੇ ਵਿੱਚ ਗੱਲ ਕਹੀ ਹੈ, ਭਾਵ ਮਖੌਲ ਕੀਤਾ, ਹੁਣ ਹਾਸੇ ਨਾਲ ਟਾਲਦਾ ਉਸ ਗੱਲ ਨੂੰ, ਅੰਦਰੋਂ ਖੋਟ ਹੈ ਪਰ ਉਹ ਡਰ ਗਿਆ, ਅੰਦਰੋਂ ਡਰ ਗਿਆ। ਕਹਿੰਦਾ ਮੈਂ ਤਾਂ ਤੁਹਾਨੂੰ ਹਾਸੇ ਨਾਲ ਗੱਲ ਕਹੀ ਸੀ, ਮੈਂ ਲਾ ਕੇ ਨਹੀਂ ਕਹੀ। ਤੂੰ ਹੀ ਕਹੈ ਇਹ ਮਰਨੋਂ ਡਰੈ, ਤੇ ਕਹਿੰਦੇ ਨਵਾਬ ਸਾਹਿਬ ਤੂੰ ਹੀ ਕਹਿੰਦਾ ਕਿ ਮਰਨੋਂ ਡਰਦੇ ਨੇ, ਅਸੀਂ ਨਹੀਂ ਡਰਦੇ ਮਰਨੋਂ, ਸਾਨੂੰ ਕੋਈ ਡਰ ਨਹੀਂ, ਤੇਰਾ ਲਾ ਲੈ ਜ਼ੋਰ ਜਿਹੜਾ ਲਾਉਣਾ ਹੈ, ਕਿਉਂਕਿ ਅਸੀਂ ਤਾਂ ਆਪਣੇ ਗੁਰੂ ਦਾ ਕਲਾਮ ਪੜ੍ਹਿਆ, ਗੁਰੂ ਦੀ ਬਾਣੀ ਪੜ੍ਹੀ, ਆਪਣੇ ਪੀਰ ਦੀ ਮੁਰਸ਼ਿਦ ਦੀ, ਜਿਸ ਬਾਣੀ ਦੇ ਵਿੱਚ ਆਉਂਦੀ ਆ ਪੰਕਤੀ, ਪਹਿਲੇ ਗੁਰੂ ਨੇ ਕਹਿ ਦਿੱਤਾ ਜੇ ਜੀਵੈ ਪਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ। ਮੇਰੇ ਗੁਰੂ ਨੇ, ਸਾਡੇ ਗੁਰੂ ਨੇ ਕਹਿ ਦਿੱਤਾ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਅਗਲੀ ਗੱਲ ਵਜੀਦਿਆ, ਸਾਡੇ ਪੰਜਵੇਂ ਗੁਰੂ ਜਿਹੜੇ ਸ਼ਹੀਦਾਂ ਦੇ ਸਰਤਾਜ ਨੇ, ਜਿਨ੍ਹਾਂ ਜਿਹੜੇ ਤੱਤੀ ਤਵੀ ਤੇ ਬੈਠ ਕੇ ਸ਼ਹੀਦੀ ਪ੍ਰਾਪਤ ਕੀਤੀ ਹੈ, ਈਨ ਨਹੀਂ ਮੰਨੀ, ਉਹਨਾਂ ਦਾ ਇਹ ਸ਼ਬਦ ਹੈ, ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਹੋ ਸਭਨਾ ਕੀ ਰੇਣਕਾ ਤੋਂ ਆਓ ਹਮਾਰੇ ਪਾਸ।
ਊਹਾਂ ਹੀ ਗਇਓ ਹਮੈ ਅਬਸਰੈ, ਸਾਡਾ ਤਾਂ ਹੁਣ ਉੱਥੇ ਗਿਆ ਹੀ ਸਰਨਾ, ਸਾਨੂੰ ਤਾਂ ਜਾਣਾ ਹੀ ਪੈਣਾ ਬੰਦਾ ਸਿੰਘ ਬਹਾਦਰ ਕੋਲੇ। ਤੁਸੀਂ ਕਹਿੰਦੇ ਹੋ ਡਰਦਾ ਨਹੀਂ ਆਉਂਦਾ ਬੰਦਾ ਬਹਾਦਰ, ਹੁਣ ਸਾਡਾ ਉੱਥੇ ਗਿਆ ਬਿਨਾਂ ਗੁਜ਼ਾਰਾ ਨਹੀਂ ਹੁੰਦਾ, ਤੇ ਫਿਰ ਜੇ ਉਹ ਨਹੀਂ ਆਉਂਦਾ ਫਿਰ ਸਾਡਾ ਜੀ ਨਹੀਂ ਲੱਗਦੇ ਉਹਦੇ ਬਿਨਾਂ, ਇਸ ਕਰਕੇ ਸਾਨੂੰ ਜਾਣਾ ਜ਼ਰੂਰੀ ਹੈ। ਫੇਰ ਮਿਲੈ ਤਬ ਗੁਰ ਕੇ ਸਾਥ, ਫੇਰ ਹੀ ਮਿਲਾਂਗੇ ਗੁਰੂ ਦੇ ਨਾਲ ਆ ਕੇ ਤੈਨੂੰ, ਉਹਦੇ ਨਾਲ ਆਵਾਂਗੇ ਫਿਰ ਤੈਨੂੰ ਮਿਲਾਂਗੇ, ਫਿਕਰ ਨਾ ਕਰ ਤੂੰ। ਗੁਰੂ ਫਤਿਹ ਬੁਲਾਈ ਸਿਰ ਧਰ ਹੱਥ, ਆਪਣੇ ਸਿਰ ਤੇ ਦੋਵੇਂ ਹੱਥ ਚੁੱਕ ਕੇ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਇਸ ਤਰ੍ਹਾਂ ਫਤਿਹ ਗਜਾਈ ਹੈ ਵਜੀਦੇ ਨੂੰ, ਬਿਲਕੁਲ ਕੋਈ ਝੇਪ ਨਹੀਂ ਮੰਨੀ। ਤੇ ਸਾਡੇ ਵੇਖ ਲਓ ਜਿਹੜੇ ਕਾਲ ਜਿਨ੍ਹਾਂ ਨੂੰ ਕਹਿੰਦੇ ਆ ਇਹ ਅਕਾਲੀ ਹੈ, ਹੁਣ ਵੀ ਬੜਾ ਚੱਕੀ ਫਿਰਦੇ ਨੇ ਟੌਰ, ਅਕਾਲੀ ਪਾਰਟੀ, ਅਕਾਲੀ ਦਲ ਹੁੰਦਾ, ਪਾਰਟੀ ਕੀ ਹੋਈ, ਪਾਰਟੀ ਤਾਂ ਜਨਾਨਾਪਣ ਹੈ, ਦਲ ਤਾਂ ਮਰਦ ਹੈ। ਤੇ ਸਿੱਖਾਂ ਦੇ ਬੋਲਿਆਂ ਵਿੱਚ ਕਿਤੇ ਜਨਾਨੀ ਬੋਲੀ ਬੋਲੀ ਨਹੀਂ ਜਾਂਦੀ। ਅਕੇ ਜੀ ਇਹ ਅਕਾਲੀ ਦਲ ਹੈ, ਅਕਾਲੀ ਪਾਰਟੀ ਹੈ। ਤੇ ਇਹ ਅਕਾਲੀ ਪਾਰਟੀ ਜਿਹੜੀ ਹੈ ਇਹ ਸੈਂਟਰ ਦੇ ਥੱਲੇ ਲੱਗੀ ਹੋਈ ਹੈ, ਇਹ ਆਪ ਗੁਲਾਮ ਹੈ, ਤੇ ਸਿੱਖਾਂ ਨੂੰ ਫਿਰ ਇਹ ਕਦੋਂ ਆਜ਼ਾਦ ਕਰਾ ਦੂਗੀ? ਤੇ ਇਹ ਜਦੋਂ ਜਿੱਤ ਜਾਂਦੇ ਆ ਨਾ, ਜਦੋਂ ਇੱਥੇ ਮੰਤਰੀ ਬਣ ਜਾਂਦੇ ਆ, ਪਹਿਲਾਂ ਬਾਦਲ, ਬਾਦਲ ਦਾ ਲੜਕਾ, ਉਹਦੀ ਨੂੰਹ, ਹੋਰ ਸਾਰੇ ਜਦੋਂ ਜਿੱਤਦੇ ਸੀ, ਜਿੱਤਣ ਤੋਂ ਬਾਅਦ ਫਿਰ ਦਿੱਲੀ ਜਾਂਦੇ ਸੀ, ਉੱਥੇ ਇਹ ਫਤਿਹ ਨਹੀਂ ਬੁਲਾਉਂਦੇ ਸੀ, ਨਾ ਸਤਿ ਸ਼੍ਰੀ ਅਕਾਲ। ਉੱਥੇ ਜਾ ਕੇ ਨਾ ਆਰ ਐਸ ਐਸ ਵਾਲਿਆਂ ਨੂੰ ਦੇਖ ਕੇ ਤੇ ਪਹਿਲੇ ਜੈ ਸ਼੍ਰੀ ਰਾਮ, ਇੱਕ ਟਿੱਕਾ ਜਿਹਾ ਲਾ ਲੈਣਾ ਪੀਲਾ ਜਿਹਾ, ਪਤਾ ਨਹੀਂ ਕੇਸਰ ਦਾ ਲਾਉਂਦੇ ਕਿ ਚੰਦਨ ਦਾ ਕਾਹਦਾ ਲਾਉਂਦੇ ਆ ਉਹ, ਤੇ ਜੈ ਸ਼੍ਰੀ ਰਾਮ। ਇਹਨਾਂ ਲੋਕਾਂ ਤੋਂ ਅਸੀਂ ਹੁਣ ਕੀ ਸਿੱਖੀ ਦੀ ਆਸ ਕਰਦੇ ਹਾਂ, ਜਿਨ੍ਹਾਂ ਨੂੰ ਸੇਵ ਕੇਵਲ ਤੇ ਕੇਵਲ ਸਿਰਫ ਤੇ ਸਿਰਫ ਇੱਕ ਕੁਰਸੀ ਪਿਆਰੀ ਹੈ, ਇਹਨਾਂ ਨੂੰ ਕੌਮ ਤਾਈਂ ਕੋਈ ਮਤਲਬ ਨਹੀਂ। ਅਸੀਂ ਸੰਭਲੀਏ, ਅਸੀਂ ਜਾਗੀਏ ਗੁਰੂ ਕੇ ਸਿੱਖੋ। ਸਾਡਾ ਇਤਿਹਾਸ ਕਿੱਡਾ ਵਿਸ਼ਾਲ ਹੈ ਤੇ ਕਿੰਨਾ ਅਮੀਰ ਹੈ ਤੇ ਕਿੰਨਾ ਅਨਮੋਲ ਹੈ। ਅੱਗੇ ਸੁਣੋ ਜੀ। ਸ਼ੇਰ ਖੰਡੇ ਰਾਹ ਪੁੱਛ ਲਿਓ, ਉੱਥੋਂ ਫੇਰ ਕਹਿੰਦੇ ਨੇ ਤੁਰ ਪਏ ਨੇ ਦੋਨੇ ਭਰਾ ਵਜੀਦੇ ਕੋਲੋਂ ਤੇ ਸ਼ੇਰ ਖੰਡੇ ਦਾ ਰਾਹ ਪੁੱਛ ਲਿਆ ਵੀ ਸ਼ੇਰ ਖੰਡਾ ਸ਼ਹਿਰ ਹੈ, ਉਹ ਕਿੱਥੇ ਜੇ ਹੈ। ਖਖਰੌੜ ਪਰਗਣੇ ਮੈਂ ਥੋ ਪਇਓ, ਉਹ ਖਖਰੌੜ ਨਾਮ ਦਾ ਇਲਾਕੇ ਏਰੀਏ ਦੇ ਵਿੱਚ ਸ਼ੇਰ ਖੰਡਾ ਪਿੰਡ ਹੈ ਜੋ ਹਰਿਆਣੇ 'ਚ ਪੈ ਜਾਂਦਾ ਹੈ। ਉਦੋਂ ਹਰਿਆਣਾ ਨਹੀਂ ਸੀ, ਉਦੋਂ ਕੇਵਲ ਤੇ ਕੇਵਲ ਪੰਜਾਬ ਸੀ। ਪੰਜਾਬ ਇੱਕ ਦੇਸ਼ ਸੀ, ਸੂਬਾ ਨਹੀਂ ਸੀ, ਪੰਜਾਬ ਦੇਸ਼ ਸੀ, ਬਹੁਤ ਵੱਡਾ ਦੇਸ਼ ਜਿੱਥੇ ਪੰਜਾਬੀ ਮੁੱਢ ਤੋਂ ਤੁਰੀ ਆਉਂਦੀ ਸੀ।
ਦਿੱਲੀ ਤੋਂ ਵੈ ਤੀਹ ਕੁ ਕੋਸ, ਦਿੱਲੀ ਤੋਂ ਜਿਹੜਾ ਸ਼ਹਿਰ ਖੰਡਾ ਸੀ ਉਹ ਤੀਹ ਕੁ ਕੋਹ ਉਰੇ ਸੀ। ਤੁਰੇ ਸਿੰਘ ਦਿਲ ਕਰ ਇਮ ਹੋਸ਼, ਇਸ ਤਰ੍ਹਾਂ ਦਿਲ ਵਿੱਚ ਵਿਚਾਰ ਕੇ ਤੇ ਦੋਨੇ ਸਿੰਘ, ਦੋਨੇ ਭਰਾ ਆਲੀ ਸਿੰਘ ਤੇ ਮਾਲੀ ਸਿੰਘ ਜਿਹੜੇ ਨੇ ਉਹ ਤੁਰ ਪਏ ਨੇ। ਬੰਦੇ ਕੀ ਪ੍ਰਤਿਗਿਆ ਲਈਐ, ਰਾਹ ਸੋਚਦੇ ਕਹਿੰਦੇ ਬੰਦੇ ਦਾ ਆਪਾਂ ਪ੍ਰਤਿਆਵਾ ਤਾਂ ਲਈਏ ਵੀ ਉਹਦੇ 'ਚ ਕੋਈ ਮਾੜੀ ਮੋਟੀ ਸ਼ਕਤੀ ਕੋਈ ਹੈ ਕਿ ਊਂ ਹੀ ਚੋਲਾ ਪਾ ਲਿਆ ਤੇ ਅੱਜ ਅਸੀਂ ਊਂ ਹੀ ਜਥੇਦਾਰ ਬਣਾਣੇ, ਵਿੱਚ ਭਾਵੇਂ ਧੇਲਾ ਨਾ ਹੋਵੇ। ਹਾਂਜੀ। ਵਜ਼ੀਰੈ ਮਾਰੈ ਇਮ ਚਿਤ ਪ੍ਰਤਈਐ, ਜੇ ਸਾਡੀ ਗੱਲ ਬੁੱਝ ਗਿਆ ਬਾਬਾ ਬੰਦਾ ਸਿੰਘ ਬਹਾਦਰ ਤਾਂ ਇਸ ਤਰ੍ਹਾਂ ਸਾਡੇ ਚਿੱਤ ਨੂੰ ਪ੍ਰਤਿਆਵਾ ਯਕੀਨ ਆ ਜਾਵੇਗਾ ਕਿ ਵਜੀਦ ਖਾਨ ਨੂੰ ਜ਼ਰੂਰ ਮਾਰੇਗਾ, ਵੀ ਇਹਦੇ 'ਚ ਸ਼ਕਤੀ, ਇਹਦੇ 'ਚ ਤਾਕਤ ਹੈ, ਪਾਵਰ ਹੈ, ਇਹ ਜ਼ਰੂਰ ਵਜੀਦੇ ਨੂੰ ਮਾਰੂਗਾ। ਜੋ ਹਮ ਤੇ ਵੋ ਲਹਿ ਨਾਮ, ਜੋ ਸਾਡਾ ਨਾਮ ਲੈ ਕੇ ਬੁਲਾਵੇ, ਉਹ ਜਦੋਂ ਅਸੀਂ ਹਾਜ਼ਰ ਹੋਈਏ ਸਾਡੇ ਨਾਮ ਲੈ ਕੇ ਪੁੱਛੇ, ਜਦੋਂ ਅਸੀਂ ਜਾਈਏ ਤੇ ਉਦੋਂ ਸਾਨੂੰ ਬੁਲਾਵੇ, ਆਓ ਭਾਈ ਮਾਲੀ ਸਿੰਘ, ਆਓ ਭਾਈ ਆਲੀ ਸਿੰਘ, ਇਉਂ ਬੁਲਾਵੇ, ਫਿਰ ਆਪਾਂ ਸੋਚਾਂਗੇ ਇਹਦੇ 'ਚ ਕੋਈ ਕਲਾ ਹੈ, ਸ਼ਕਤੀ ਹੈ, ਤਾਕਤ ਹੈ। ਤਬ ਸਾਰੇ ਗੋ ਸਭ ਗੁਰ ਕਾਮ, ਤਾਂ ਫਿਰ ਕਹਿੰਦੇ ਨੇ ਤਦੋਂ ਸਾਰੇ ਕਾਰਜ ਪੂਰੇ ਸਵਾਰਨਗੇ, ਸ਼ੁੱਧ ਕਰ ਦੇਣਗੇ, ਗੁਰੂ ਮਹਾਰਾਜ ਸਾਡੇ ਪੂਰੇ ਕੰਮ ਕਰ ਦੇਣਗੇ।